ਸਮੁੱਚਾ ਬਹੁਜਨ ਸਮਾਜ ਦਾ ਨੌਜਵਾਨ ਜੋ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਬਹੁਜਨ ਸਮਾਜ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜ ਰਿਹਾ ਹੈ। ਬਹੁਜਨ ਸਮਾਜ ਪਾਰਟੀ ਦੇ ਨਾਲ ਜਿੰਨੇ ਸਾਥੀ ਚੱਲਣ ਵਾਲੇ, ਸਾਰੇ ਤਨ ਮਨ ਧਨ ਦੇ ਨਾਲ ਅੱਜ ਪੂਰਾ ਸਹਿਯੋਗ ਦੇ ਰਹੇ ਹਨ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਬਹੁਜਨ ਸਮਾਜ ਦੀ ਲਹਿਰ ਹੈ, ਪੂਰੀ ਪੂਰੀ ਤਾਕਤ ਦੇ ਨਾਲ ਹਨੇਰੀ ਬਣ ਕੇ ਝੁੱਲੇਗੀ ਔਰ ਰਿਜ਼ਲਟ ਜਿਹੜਾ ਹੈ ਬਹੁਜਨ ਸਮਾਜ ਪਾਰਟੀ ਦੇ ਪੱਖ ਵਿੱਚ ਆਵੇਗਾ।
ਜਿਹੜੇ ਆਪਣੇ ਹਸਪਤਾਲਾਂ ਦੇ ਵਿੱਚ ਬੈਠੇ ਸੀ ਡਾਕਟਰ ਵੱਡੇ ਵੱਡੇ, ਉਹ ਸਾਰੇ ਚੱਕ ਕੇ ਇਹਨਾਂ ਨੇ ਜਿਹੜੀਆਂ ਕਲੀਨਿਕਾਂ ਖੋਲ੍ਹੀਆਂ ਨੇ, ਉਹਨਾਂ ਦੇ ਵਿੱਚ ਬਿਠਾਤੇ, ਜਦ ਕਿ ਹਸਪਤਾਲਾਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਗਿਆ, ਕਿਉਂਕਿ ਅੱਗੇ ਜੇ ਮਾੜੀ ਮੋਟੀ ਲੋਕਾਂ ਨੂੰ ਉੱਥੋਂ ਟ੍ਰੀਟਮੈਂਟ ਮਿਲਦੀ ਸੀ, ਅੱਜ ਉਹ ਨਹੀਂ ਮਿਲ ਰਹੀ ਔਰ ਕਲੀਨਿਕਾਂ ਜਿਹੜੀਆਂ ਉੱਥੇ ਕੋਈ ਸੁਵਿਧਾ ਹੀ ਨਹੀਂ ਹੈ।
ਜਿਨ੍ਹਾਂ ਲੋਕਾਂ ਨੇ ਪਿਛਲੇ 70 ਸਾਲਾਂ ਤੋਂ ਦੇਸ਼ ਦੇ ਅੰਦਰ ਰਾਜ ਕੀਤਾ, ਉਹਨਾਂ ਲੋਕਾਂ ਨੇ ਨਾ ਨੌਜਵਾਨਾਂ ਦੀ ਬਾਂਹ ਫੜੀ, ਨਾ ਕੋਈ ਸਹੀ ਐਜੂਕੇਸ਼ਨ ਸਿਸਟਮ ਲੈ ਕੇ ਆਂਦਾ, ਨਾ ਲੁਧਿਆਣੇ ਦੇ ਅੰਦਰ ਸਵੱਛ ਪਾਣੀ ਦਾ ਇੰਤਜ਼ਾਮ ਕੀਤਾ, ਨਾ ਹੀ ਲੁਧਿਆਣੇ ਦੇ ਅੰਦਰ ਜਿਹੜਾ ਰੁਜ਼ਗਾਰ ਦਾ ਪ੍ਰਬੰਧ ਕੀਤਾ, ਨਾ ਹੀ ਕੋਈ ਵੱਡੀ ਸਨਅਤ ਜਿਹੜੀ ਹੈ, ਵੱਡਾ ਕੋਈ ਕਾਰਖਾਨੇ ਜਿਹੜੇ ਲੁਧਿਆਣੇ ਦੇ ਅੰਦਰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਔਰ ਨਾ ਹੀ ਸਿਹਤ ਸਹੂਲਤਾਂ ਵੱਲ ਕੋਈ ਇਹਨਾਂ ਨੇ ਧਿਆਨ ਦਿੱਤਾ।
ਸ਼੍ਰੋਮਣੀ ਅਕਾਲੀ ਦਲ ਔਰ BJP ਤੇ ਆਮ ਆਦਮੀ ਪਾਰਟੀ ਨੂੰ ਤੁਸੀਂ ਮੌਕੇ ਦਿੱਤੇ ਆ। ਇੱਕ ਵਾਰੀ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦੇ ਕੇ ਔਰ ਲੁਧਿਆਣੇ ਦੀ ਨੁਹਾਰ ਨੂੰ ਬਦਲਣ ਦੇ ਲਈ ਸਰਦਾਰ ਦਵਿੰਦਰ ਸਿੰਘ ਦੇ ਹੱਕ 'ਚ ਵੋਟ ਪਾਓ, ਤਾਂ ਜੋ ਕਿ ਲੁਧਿਆਣੇ ਦੀਆਂ ਜਿਹੜੀਆਂ ਵੀ ਅਹਿਮ ਮੁਸ਼ਕਲਾਂ ਆ, ਉਹਨਾਂ ਦਾ ਹੱਲ ਹੋ ਸਕੇ ਔਰ ਦੇਸ਼ ਦੇ ਸੰਵਿਧਾਨ ਨੂੰ ਵੀ ਬਚਾਇਆ ਜਾ ਸਕੇ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੱਥ ਮਜ਼ਬੂਤ ਕੀਤੇ ਜਾਣ।
ਅੱਜ ਬਹੁਜਨ ਸਮਾਜ ਪਾਰਟੀ ਲੋਕ ਸਭਾ ਲੁਧਿਆਣਾ ਉਮੀਦਵਾਰ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਦੇ ਹੱਕ ਦੇ ਅੰਦਰ ਹਲਕਾ ਪੂਰਬੀ ਦੇ ਵਿੱਚ ਰੋਡ ਸ਼ੋਅ ਕੱਢਣ ਦੀ ਤਿਆਰੀ ਹੋ ਰਹੀ ਹੈ ਔਰ ਥੋੜ੍ਹੀ ਹੀ ਦੇਰ ਤੋਂ ਸੰਗਤਾਂ ਜਿਹੜੀਆਂ ਹਨ ਉਹ ਚਾਲੇ ਪਾਉਣਗੀਆਂ। ਔਰ ਲੁਧਿਆਣਾ ਦੇ ਅੰਦਰ ਜੋ ਉਤਸ਼ਾਹ, ਜਿੱਥੇ ਆਮ ਜਨ ਜਨ ਦੇ ਵਿੱਚ ਇਹ ਗੱਲ ਬਹੁਜਨ ਸਮਾਜ ਪਾਰਟੀ ਦੀ ਪਹੁੰਚ ਚੁੱਕੀ ਹੈ, ਉੱਥੇ ਤੁਸੀਂ ਦੇਖੋ ਨਜ਼ਰ ਮਾਰ ਕਰ, ਸਮੁੱਚਾ ਬਹੁਜਨ ਸਮਾਜ ਦਾ ਨੌਜਵਾਨ ਜੋ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਬਹੁਜਨ ਸਮਾਜ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜ ਰਿਹਾ ਹੈ। ਔਰ ਜਿਨ੍ਹਾਂ ਲੋਕਾਂ ਨੇ ਪਿਛਲੇ 70 ਸਾਲਾਂ ਤੋਂ ਦੇਸ਼ ਦੇ ਅੰਦਰ ਰਾਜ ਕੀਤਾ, ਉਹਨਾਂ ਲੋਕਾਂ ਨੇ ਨਾ ਨੌਜਵਾਨਾਂ ਦੀ ਬਾਂਹ ਫੜੀ, ਨਾ ਕੋਈ ਸਹੀ ਐਜੂਕੇਸ਼ਨ ਸਿਸਟਮ ਲੈ ਕੇ ਆਂਦਾ, ਨਾ ਲੁਧਿਆਣੇ ਦੇ ਅੰਦਰ ਸਵੱਛ ਪਾਣੀ ਦਾ ਇੰਤਜ਼ਾਮ ਕੀਤਾ, ਨਾ ਹੀ ਲੁਧਿਆਣੇ ਦੇ ਅੰਦਰ ਜਿਹੜਾ ਰੁਜ਼ਗਾਰ ਦਾ ਪ੍ਰਬੰਧ ਕੀਤਾ, ਨਾ ਹੀ ਕੋਈ ਵੱਡੀ ਸਨਅਤ ਜਿਹੜੀ ਹੈ, ਵੱਡਾ ਕੋਈ ਕਾਰਖਾਨੇ ਜਿਹੜੇ ਲੁਧਿਆਣੇ ਦੇ ਅੰਦਰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਔਰ ਨਾ ਹੀ ਸਿਹਤ ਸਹੂਲਤਾਂ ਵੱਲ ਕੋਈ ਇਹਨਾਂ ਨੇ ਧਿਆਨ ਦਿੱਤਾ। ਇਸ ਕਰਕੇ ਅੱਜ ਸਮੁੱਚੇ ਲੁਧਿਆਣਾ ਨਿਵਾਸੀ ਮਨ ਬਣਾ ਚੁੱਕੇ ਹਨ ਕਿ ਬਹੁਜਨ ਸਮਾਜ ਪਾਰਟੀ ਨੂੰ ਜਿਤਾ ਕੇ ਇੱਕ ਵਾਰੀ ਮੌਕਾ ਜ਼ਰੂਰ ਦੇਣਗੇ ਔਰ ਇਹ ਲੋਕਾਂ ਦੇ ਵਿੱਚ ਆਮ ਚਰਚਾ ਹੈ। ਔਰ ਸਮੁੱਚਾ ਜਿੱਥੇ SC BC ਭਾਈਚਾਰਾ ਅੱਜ ਸਮੁੱਚੇ ਲੁਧਿਆਣੇ ਲੋਕ ਸਭਾ ਦੇ ਸਰਵਜਨ ਲੋਕ ਸਾਰੇ ਹੀ ਅੱਜ ਬਹੁਜਨ ਸਮਾਜ ਪਾਰਟੀ ਨੂੰ ਸਹਿਯੋਗ ਕਰ ਰਹੇ ਹਨ, ਉੱਥੇ ਬਹੁਜਨ ਸਮਾਜ ਪਾਰਟੀ ਨੇ ਜਿੱਥੇ OBC ਨੂੰ ਲੁਧਿਆਣਾ ਲੋਕ ਸਭਾ ਤੋਂ ਨੁਮਾਇੰਦਗੀ ਦੇ ਕੇ ਤਾਂ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਕਦੇ ਵੀ ਕਿਸੇ ਹੋਰ ਪਾਰਟੀ ਨੇ ਨੁਮਾਇੰਦਗੀ ਲੋਕ ਸਭਾ ਲੁਧਿਆਣਾ ਤੋਂ ਨਹੀਂ ਦਿੱਤੀ, ਉਹਨਾਂ ਨੂੰ ਤੀਸਰੀ ਵਾਰ ਲੁਧਿਆਣਾ ਲੋਕ ਸਭਾ ਤੋਂ ਬਹੁਜਨ ਸਮਾਜ ਪਾਰਟੀ ਨੇ ਨੁਮਾਇੰਦਗੀ ਦਿੱਤੀ ਹੈ। ਤਾਂ ਅੱਜ ਸਮੁੱਚਾ ਰਾਮਗੜ੍ਹੀਆ ਭਾਈਚਾਰਾ ਵੀ, ਜਿਨ੍ਹਾਂ ਦੀ ਵੋਟ ਲੁਧਿਆਣੇ ਦੇ ਅੰਦਰ 70-75 ਹਜ਼ਾਰ ਹੈ, ਉਹਨਾਂ ਨੇ ਪੂਰਨ ਭਰੋਸਾ ਦੇ ਦਿੱਤਾ ਕਿ ਇੱਕ ਇੱਕ ਵੋਟ ਉਹਨਾਂ ਦੀ ਜਿਹੜੀ ਹੈ ਬਹੁਜਨ ਸਮਾਜ ਪਾਰਟੀ ਦੇ ਹੱਕ ਵਿੱਚ ਭੁਗਤੇਗੀ। ਉਹਦੇ ਨਾਲ ਹੀ ਅੱਜ ਜਿੱਥੇ ਏਡਾ ਵੱਡਾ ਹੁਲਾਰਾ ਮਿਲਿਆ ਹੈ ਰਾਮਗੜ੍ਹੀਆ ਭਾਈਚਾਰੇ ਵੱਲੋਂ, ਉੱਥੇ ਸਮੁੱਚਾ OBC ਭਾਈਚਾਰਾ ਵੀ ਜਿਹੜਾ ਡਟ ਕੇ ਨਾਲ ਖੜ ਗਿਆ ਹੈ ਔਰ ਸਮੁੱਚਾ ਬਹੁਜਨ ਸਮਾਜ ਬਹੁਜਨ ਸਮਾਜ ਪਾਰਟੀ ਦੇ ਨਾਲ ਜਿੰਨੇ ਸਾਥੀ ਚੱਲਣ ਵਾਲੇ ਸਾਰੇ ਤਨ ਮਨ ਧਨ ਦੇ ਨਾਲ ਅੱਜ ਪੂਰਾ ਸਹਿਯੋਗ ਦੇ ਰਹੇ ਹਨ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਬਹੁਜਨ ਸਮਾਜ ਦੀ ਲਹਿਰ ਹੈ ਪੂਰੀ ਪੂਰੀ ਤਾਕਤ ਦੇ ਨਾਲ ਹਨੇਰੀ ਬਣ ਕੇ ਝੁੱਲੇਗੀ ਔਰ ਰਿਜ਼ਲਟ ਜਿਹੜਾ ਹੈ ਬਹੁਜਨ ਸਮਾਜ ਪਾਰਟੀ ਦੇ ਪੱਖ ਵਿੱਚ ਆਵੇਗਾ।
ਅੱਜ ਬਹੁਜਨ ਸਮਾਜ ਪਾਰਟੀ ਹਲਕਾ ਵਿਧਾਨ ਸਭਾ ਪੂਰਬੀ ਦੇ ਮਾਧਿਅਮ ਤੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਦੇ, ਜੋ ਕਿ ਬਹੁਜਨ ਸਮਾਜ ਪਾਰਟੀ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਹਨ, ਉਹਨਾਂ ਦੇ ਹੱਕ ਦੇ ਵਿੱਚ ਜਿੱਥੇ ਅਸੀਂ ਰੋਡ ਸ਼ੋਅ ਕੱਢ ਰਹੇ ਹਾਂ ਔਰ ਲੁਧਿਆਣਾ ਦੇ ਸੂਝਵਾਨ ਵੋਟਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਅਕਾਲੀ ਦਲ ਔਰ ਸ਼੍ਰੋਮਣੀ ਅਕਾਲੀ ਦਲ ਔਰ BJP ਤੇ ਆਮ ਆਦਮੀ ਪਾਰਟੀ ਨੂੰ ਤੁਸੀਂ ਮੌਕੇ ਦਿੱਤੇ ਆ, ਇੱਕ ਵਾਰੀ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦੇ ਕੇ ਔਰ ਲੁਧਿਆਣੇ ਦੀ ਨੁਹਾਰ ਨੂੰ ਬਦਲਣ ਦੇ ਲਈ ਸਰਦਾਰ ਦਵਿੰਦਰ ਸਿੰਘ ਦੇ ਹੱਕ 'ਚ ਵੋਟ ਪਾਓ, ਤਾਂ ਜੋ ਕਿ ਲੁਧਿਆਣੇ ਦੀਆਂ ਜਿਹੜੀਆਂ ਵੀ ਅਹਿਮ ਮੁਸ਼ਕਲਾਂ ਆ, ਉਹਨਾਂ ਦਾ ਹੱਲ ਹੋ ਸਕੇ ਔਰ ਦੇਸ਼ ਦੇ ਸੰਵਿਧਾਨ ਨੂੰ ਵੀ ਬਚਾਇਆ ਜਾ ਸਕੇ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੱਥ ਮਜ਼ਬੂਤ ਕੀਤੇ ਜਾਣ। ਜੈ ਭੀਮ, ਜੈ ਭਾਰਤ।
ਮੈਂ ਭਾਗ ਸਿੰਘ ਸਰੀ, ਸੂਬਾ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਹਲਕਾ ਪੂਰਬੀ ਦੇ ਵਿੱਚ ਜੋ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਉਹਦੇ ਵਿੱਚ ਸ਼ਾਮਲ ਹੋਣ ਲਈ ਅੱਜ ਸਮੁੱਚਾ ਜੋ ਪੂਰਬੀ ਹਲਕੇ ਦਾ ਸਾਡਾ ਵਰਕਰ ਆ, ਉਹ ਇੱਥੇ ਪਹੁੰਚ ਚੁੱਕਿਆ ਔਰ ਥੋੜੇ ਸਮੇਂ ਵਿੱਚ ਅਸੀਂ ਜਿਹੜੀ ਆ ਇਹ ਯਾਤਰਾ ਕੱਢ ਰਹੇ ਹਾਂ। ਜਦੋਂ ਅਸੀਂ ਦੇਖਦੇ ਹਾਂ ਕਿ ਅੱਜ ਸਾਰੀਆਂ ਪਾਰਟੀਆਂ ਆਪੋ ਆਪਣਾ ਜਿਹੜਾ ਕੰਪੇਨ ਲੈ ਕੇ ਚੱਲੀਆਂ ਹੋਈਆਂ ਨੇ, ਉਸੇ ਤਰ੍ਹਾਂ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹ ਵੀ ਆਪਣੀ ਕੰਪੇਨ ਲੈ ਕੇ ਚੱਲੀ ਹੋਈ ਆ। ਕਿਉਂਕਿ ਮੈਂ ਤਕਰੀਬਨ 45-50 ਪਿੰਡਾਂ ਦੇ ਵਿੱਚ ਆ 3-4 ਦਿਨਾਂ ਦੇ ਵਿੱਚ ਗਿਆ ਔਰ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ ਜਿੱਦਾਂ ਵਿਆਹ ਜਿੰਨਾ ਚਾਅ ਵਾ, ਔਰ ਲੋਕਾਂ ਨੇ ਕਿਹਾ ਕਿ ਪਹਿਲਾਂ ਅਸੀਂ ਕਾਂਗਰਸ ਨੂੰ ਅਜਮਾ ਚੁੱਕੇ ਹਾਂ, ਭਾਰਤੀ ਜਨਤਾ ਪਾਰਟੀ ਨੂੰ ਅਜਮਾ ਚੁੱਕੇ ਹਾਂ, ਔਰ ਅਸੀਂ ਜਿਹੜੀ ਆਮ ਆਦਮੀ ਪਾਰਟੀ ਆ ਉਹਨੂੰ ਅਜਮਾ ਚੁੱਕੇ ਹਾਂ, ਔਰ ਸ਼੍ਰੋਮਣੀ ਅਕਾਲੀ ਦਲ ਨੂੰ ਅਜਮਾ ਚੁੱਕੇ ਹਾਂ। ਉਹ ਸਾਰੇ ਇਹ ਪਿੰਡਾਂ ਵਿੱਚ ਤਹੱਈਆ ਕਰੀ ਬੈਠੇ ਆ ਬਈ ਐਤਕੀ ਜਿਹੜੀ ਵੋਟ ਆ ਇੱਕ ਇੱਕ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਸਰਦਾਰ ਦਵਿੰਦਰ ਸਿੰਘ ਜੀ ਨੂੰ ਪਾ ਕੇ ਕਾਮਯਾਬ ਕਰਨਾ ਔਰ ਸੈਂਟਰ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਕਿਉਂਕਿ ਲੋਕਾਂ ਨੇ ਜੋ 22 ਦੀ ਇਲੈਕਸ਼ਨ ਹੋਈ, ਉਹਦੇ ਵਿੱਚ ਬਦਲਾਵ ਦੇ ਚੱਕਰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਪਰ ਜਦੋਂ ਅਸੀਂ ਦੇਖਦੇ ਹਾਂ, ਇਹਨਾਂ ਦਾ ਸਿਰਫ ਲਾਰੇ ਤੇ ਨਾਅਰੇ ਹੀ ਰਹੇ ਆ, ਕਿਉਂਕਿ ਚਾਹੇ 1000 ਰੁਪਈਆ ਜਿਹੜਾ ਬੀਬੀਆਂ ਦਾ ਹੋਵੇ, ਚਾਹੇ ਇਹਨਾਂ ਦਾ ਜਿਹੜਾ ਆਪਣਾ ਹੋਰ ਵੀ ਮੈਡੀਕਲ ਸਹੂਲਤਾਂ ਦਾ ਸੀ, ਉਹਨਾਂ ਨੇ ਕਹਿੰਦੇ ਜੀ ਅਸੀਂ ਖੋਲ੍ਹੇ ਆ ਜਿਹੜੇ ਆਪਣੇ ਆਹ ਸੁਵਿਧਾ ਕੇਂਦਰ ਜਿਹੜੇ ਇਹਨਾਂ ਦੇ ਆਪਣੇ ਮੈਡੀਕਲ ਦੇ, ਸਿਹਤ ਸਿੱਖਿਆ ਦੇ, ਉਹਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਜਿਹੜੇ ਆਪਣੇ ਹਸਪਤਾਲਾਂ ਦੇ ਵਿੱਚ ਬੈਠੇ ਸੀ ਡਾਕਟਰ ਵੱਡੇ ਵੱਡੇ, ਉਹ ਸਾਰੇ ਚੱਕ ਕੇ ਇਹਨਾਂ ਨੇ ਜਿਹੜੀਆਂ ਕਲੀਨਿਕਾਂ ਖੋਲ੍ਹੀਆਂ ਨੇ ਉਹਨਾਂ ਦੇ ਵਿੱਚ ਬਿਠਾਤੇ। ਜਦ ਕਿ ਹਸਪਤਾਲਾਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਗਿਆ, ਕਿਉਂਕਿ ਅੱਗੇ ਜੇ ਮਾੜੀ ਮੋਟੀ ਲੋਕਾਂ ਨੂੰ ਉੱਥੋਂ ਟਰੀਟਮੈਂਟ ਮਿਲਦੀ ਸੀ, ਅੱਜ ਉਹ ਨਹੀਂ ਮਿਲ ਰਹੀ ਔਰ ਕਲੀਨਿਕਾਂ ਜਿਹੜੀਆਂ ਉੱਥੇ ਕੋਈ ਸੁਵਿਧਾ ਹੀ ਨਹੀਂ ਹੈ। ਇਸੇ ਤਰ੍ਹਾਂ ਮੋਦੀ ਨੇ ਕਿਹਾ ਸੀ ਕਿ ਮੈਂ 15 ਲੱਖ ਰੁਪਈਆ ਦਊਂਗਾ, ਉਹ ਵੀ ਜਿਹੜਾ ਲੋਕੀ ਨਿਰਾਸ਼ਾ ਦੇ ਚੱਕਰ 'ਚ ਨੇ ਵੀ ਜਿਹੜਾ ਸਾਡਾ 15 ਲੱਖ ਰੁਪਈਆ ਵਾ, ਉਹ ਵੀ ਸਾਡੇ ਖਾਤਿਆਂ ਦੇ ਵਿੱਚ ਨਹੀਂ ਪਾਇਆ। ਇਸ ਤਰ੍ਹਾਂ ਹੀ ਹੋਰ ਜਿਹੜੀਆਂ ਕਾਂਗਰਸ ਪਾਰਟੀ ਨੂੰ ਅਸੀਂ ਜਦੋਂ ਦੇਖਦੇ ਹਾਂ ਤਾਂ ਕਾਂਗਰਸ ਪਾਰਟੀ ਨੇ ਵੀ ਇੱਥੇ ਮੇਰਾ ਖਿਆਲ 50-55 ਸਾਲ ਰਾਜ ਕੀਤਾ, ਪਰ ਉਹਨਾਂ ਨੇ ਵੀ ਸਾਡੇ ਲੋਕਾਂ ਦੀ ਜਿਹੜੀ ਆ ਉਹ ਦਿਸ਼ਾ ਨਹੀਂ ਸੁਧਾਰੀ, ਕਿਉਂਕਿ ਅੱਜ ਉਹੀ ਬੇਰੁਜ਼ਗਾਰੀ, ਭੁੱਖਮਾਰੀ, ਉਹੀ ਇੱਥੇ ਲੋਕਾਂ ਦਾ ਜਿਹੜਾ ਮੈਡੀਕਲ ਆ ਉਹ ਵੀ ਨਹੀਂ ਮਿਲ ਰਿਹਾ ਸੀ। ਇਸ ਕਰਕੇ ਕੋਈ ਸੁਵਿਧਾ ਨਹੀਂ ਦਿੱਤੀ, ਇਸ ਕਰਕੇ ਲੋਕੀ ਕਾਂਗਰਸ ਤੋਂ ਵੀ ਨਾਰਾਜ਼ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਬਈ ਸਾਰੇ ਸਮੁੱਚੇ ਸਮਾਜ ਨੂੰ ਤੇ ਸਮੁੱਚੇ ਸਰਬ ਸਮਾਜ ਨੂੰ ਕਿ ਆਪਣੀ ਇੱਕ ਇੱਕ ਵੋਟ ਪਾ ਕੇ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਕੈਂਡੀਡੇਟ ਆ ਸਰਦਾਰ ਦਵਿੰਦਰ ਸਿੰਘ ਜੀ, ਉਹਨਾਂ ਨੂੰ ਕਾਮਯਾਬ ਕੀਤਾ ਜਾਵੇ ਔਰ ਭੈਣ ਕੁਮਾਰੀ ਮਾਇਆਵਤੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਜਾਵੇ। ਸੋ ਇੰਨੀਆਂ ਗੱਲਾਂ ਕਹਿੰਦਾ ਰਜਾ ਲੈਣਾ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਚੋਣਾਂ ਦਾ ਬਿਗਲ ਵੱਜ ਚੁੱਕਿਆ। ਸਾਰੀਆਂ ਪਾਰਟੀਆਂ ਆਪੋ ਆਪਣੇ ਨੁਮਾਇੰਦੇ ਚੋਣ ਮੈਦਾਨ ਵਿੱਚ ਉਤਾਰੇ ਹੋਏ ਨੇ ਔਰ ਬਹੁਜਨ ਸਮਾਜ ਪਾਰਟੀ ਨੇ ਵੀ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਟਿਕਟ ਦੇ ਕੇ, ਭੈਣ ਮਾਇਆਵਤੀ ਜੀ ਨੇ, ਉਹਨਾਂ ਨੇ ਵੀ ਗਰਾਊਂਡ 'ਚ ਇਹਨਾਂ ਨੂੰ ਉਤਾਰਿਆ, ਕਿਉਂਕਿ ਅੱਜ ਤੱਕ 75 ਸਾਲਾਂ ਦੇ ਅੰਦਰ ਜੋ ਬੀਸੀ ਸਮਾਜ ਸੀ, ਇਸ ਨੂੰ ਅਣਗੌਲਿਆ ਕੀਤਾ ਹੋਇਆ, ਕਦੇ ਟਿਕਟ ਨਹੀਂ ਮਿਲੀ ਲੁਧਿਆਣੇ ਦੇ ਅੰਦਰ। ਲੇਕਿਨ ਇੱਕੋ ਇੱਕ ਪਾਰਟੀ ਆ ਜੋ ਬਹੁਜਨ ਸਮਾਜ ਪਾਰਟੀ, ਜੋ ਗੁਰੂਆਂ ਪੀਰਾਂ ਰਹਿਬਰਾਂ ਦੇ, ਯੋਧੇ ਸੂਰਮਿਆਂ ਦੇ ਔਰ ਬੀਸੀ ਤੇ ਐਸਸੀ ਸਮਾਜ ਦੀ ਬਹੁਤ ਵਧੀਆ ਤਰੀਕੇ ਨਾਲ ਦੇਖਭਾਲ ਕਰਦੀ ਆ ਔਰ ਉਹਨਾਂ ਦੇ ਹੱਕਾਂ ਲਈ ਲੜਦੀ ਆ। ਇਸ ਕਰਕੇ ਅੱਜ ਲੁਧਿਆਣਾ ਦੇ ਅੰਦਰ ਰਾਮਗੜ੍ਹੀਆ ਸਮਾਜ ਦੇ ਵਿੱਚੋਂ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਟਿਕਟ ਦੇ ਕੇ ਨਿਵਾਜਿਆ। ਜਦੋਂ ਲੋਕਾਂ ਦੇ ਵਿੱਚ ਜਾਂਦੇ ਆ ਤਾਂ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਆ, ਕਿਉਂਕਿ ਚਾਰੇ ਹੀ ਪਾਰਟੀਆਂ ਨੂੰ ਦੇਖ ਚੁੱਕੇ ਨੇ, ਉਹਨਾਂ ਦਾ ਪਿੰਡਾਂ ਦੇ ਵਿੱਚ ਬਾਈਕਾਟ ਕਰਦੇ ਆ ਲੋਕ, ਉਹਨਾਂ ਦੇ ਪਾਥੀਆਂ ਜਾਂ ਹੋਰ ਉਹਨਾਂ ਨੂੰ ਭਜਾਉਂਦੇ ਨੇ ਪਿੰਡਾਂ ਦੇ ਵਿੱਚੋਂ। ਇਸ ਕਰਕੇ ਜੋ ਮਨ ਇੱਕ ਹੀ ਬਣਿਆ ਹੋਇਆ ਸਾਰੇ ਸਮਾਜ ਦਾ, ਖਾਸ ਕਰ BC ਤੇ SC ਸਮਾਜ ਦਾ, ਕਿਉਂਕਿ ਉਹ ਹੱਕਾਂ ਤੋਂ ਵਾਂਝੇ ਨੇ। ਉਹਨਾਂ ਨੇ ਇਸ ਕਰਕੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਚੁਣਿਆ ਬਈ ਆਉਣ ਵਾਲੀ 1 ਜੂਨ ਨੂੰ ਇੱਕ ਇੱਕ ਬਟਨ ਹਾਥੀ ਵਾਲਾ ਦਬਾ ਕੇ ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਣਾ, ਤਾਂ ਜੋ ਉੱਥੇ ਜਾ ਕੇ SC ਤੇ BC ਸਮਾਜ ਦੀ ਉਹ ਹੱਕਾਂ ਦੀ ਗੱਲ ਕਰ ਸਕਣ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਣ। ਇਸ ਦੇਸ਼ ਦੇ ਅੰਦਰ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਅਤਿਆਚਾਰ ਜਾਂ ਬਲਾਤਕਾਰ ਇੱਥੇ ਇੰਨੇ ਵੱਧ ਚੁੱਕੇ ਨੇ ਕਿ ਆਹ ਜੋ ਸਰਕਾਰ ਆ, ਇਹ ਸਾਰਿਆਂ ਤੋਂ ਵੱਧ ਸਾਬਤ ਹੋਈ ਆ ਕਿ ਫੇਲ ਆ। ਇਸ ਕਰਕੇ ਸਾਰਿਆਂ ਪਾਰਟੀਆਂ ਨੂੰ ਲੋਕੀ ਅਜਮਾ ਚੁੱਕੇ ਆ। ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਲੋਕਾਂ ਨੇ ਮਨ ਬਣਾਇਆ ਹੋਇਆ ਵਿੱਚ ਅਸੀਂ ਜਿਤਾ ਕੇ ਪਾਰਲੀਮੈਂਟ ਭੇਜਣਾ, ਤਾਂ ਜੋ ਉਹਨਾਂ ਦੇ ਹੱਕ ਦੀ ਗੱਲ ਹੋ ਸਕੇ। ਇੰਨਾ ਕਹਿੰਦਾ ਜੋ ਸਾਡੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ, ਉਹ ਇੱਕ ਲੁਧਿਆਣੇ ਦੀ ਬੁਲੰਦ ਆਵਾਜ਼ ਨੇ ਔਰ ਇਮਾਨਦਾਰ, ਪੜ੍ਹੇ ਲਿਖੇ ਤੇ ਸੂਝਵਾਨ ਗੁਰਸਿੱਖ ਪਰਿਵਾਰ ਚੋਂ ਦੇ ਵਿੱਚੋਂ ਨੇ। ਇਸ ਕਰਕੇ ਅਸੀਂ ਸਾਰੇ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਇੱਕ ਇੱਕ vote 1 ਜੂਨ ਨੂੰ ਪਾ ਕੇ, ਹਾਥੀ ਦਾ ਬਟਨ ਦਬਾ ਕੇ ਉਹਨਾਂ ਨੂੰ ਆਪਾਂ ਭੇਜੀਏ, ਤਾਂ ਜੋ ਆਪਣੇ ਹੱਕਾਂ ਦੀ ਗੱਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਲਕਾ ਪੂਰਬੀ ਦੇ ਅੰਦਰ ਅੱਜ ਅਸੀਂ ਬਹੁਜਨ ਸਮਾਜ ਪਾਰਟੀ ਭੈਣ ਮਾਇਆਵਤੀ ਜੀ ਦੀ ਚੋਣ ਪ੍ਰਚਾਰ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾ ਰਹੇ ਹਾਂ। ਸਾਡੇ ਸਟੇਟ ਦੇ ਪ੍ਰਧਾਨ, ਸਾਡੇ ਸਟੇਟ ਦੇ ਸੂਬਾ ਸਕੱਤਰ ਅਤੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਸਾਥੀ ਉਹ ਮਿਲ ਕਰ ਜੋ ਰੈਲੀ ਕੱਢ ਰਹੇ ਹਨ, ਉਹਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ।